ਹਾਂਜੀ, ਦੱਸੋ।
ਕਵਲਾ, ਮੈਂ ਕੀ ਸੁਣਨ ਡਿਆ ਵਾਂ?
ਕੀ ਸੁਣਨ ਡਏ ਜੇ?
ਮੰਮੀ ਹੋਣਾਂ ਦੀ, ਵੀ ਕਹਿੰਦੇ ਵੀ ਤੂੰ ਘਰ 'ਚ ਕਪੱਤ ਈ ਰੱਖਦੀ।
ਮੈਂ ਕਿਹੜੀ ਗੱਲੋਂ ਕਪੱਤ ਰੱਖਦੀ ਆ?
ਕਿਹੜੀ ਗੱਲੋਂ ਕਪੱਤ ਰੱਖਦੀ ਆ? ਮੈਂ ਉਦਣ ਆਇਆ ਵਾਂ, ਠੀਕ ਆ, ਤੇ ਮੰਮੀ ਹੋਣੀ ਆ ਉੱਥੇ ਮੇਰੇ ਨਾਲ ਗੱਲਾਂ ਕਰਨ ਡਏ ਸੀ ਬਾਹਰ, ਤੇ ਤੂੰ ਰਸੋਈ 'ਚ ਖਲੋ ਕੇ ਉੱਥੇ ਸੁਣ ਨਹੀਂ ਡਈ ਗੱਲਾਂ?
ਮੈਂ ਕਦੋਂ ਸੁਣਨ ਡਈ?
ਕਿਉਂ ਨਹੀਂ ਸੁਣਨ ਡਈ ਉੱਥੇ? ਜੇ ਉਹ ਮੁੰਡਾ ਆਇਆ ਵਾ ਕਰਨ ਆਪਣਾ, ਠੀਕ ਆ, ਉਹ ਕੰਮ ਕਾਰ ਕਰਦਾ ਰਹਿੰਦਾ ਵਾ, ਕੀ ਗੱਲ ਤੇਰੇ ਮੁੰਡੇ ਦੇ ਹੱਥਾਂ ਨੂੰ ਮਹਿੰਦੀ ਲੱਗੀ ਆ ਉਹਨੂੰ?
ਨਹੀਂ, ਚੱਲ ਜਾਂਦਾ ਹੁੰਦਾ ਉਹ ਵੀ ਮੇਰੇ ਨਾਲ ਹਵੇਲੀ।
ਕਿੱਥੇ ਚੱਲ ਜਾਂਦਾ ਹੁੰਦਾ ਵਾ? ਤੇਰੇ ਨਾਲ ਹੀ ਜਾਂਦਾ, ਉਹ ਕੱਲਾ ਨਹੀਂ ਜਾ ਸਕਦਾ? ਉਹ ਨਿਆਣਾ ਵਾ ਉਹ? 5 ਦਿਨ ਮੈਨੂੰ ਆਏ ਨੂੰ ਹੋ ਗਏ ਆ, ਉਹਨੂੰ ਮੈਂ ਦੇਖਿਆ ਵਾ ਕਦੇ ਹਵੇਲੀ ਜਾਂਦੇ ਨੂੰ? ਠੀਕ ਆ, ਡੱਕਾ ਉਹ ਤੋੜ ਕੇ ਦੋਹਰਾ ਨਹੀਂ ਕਰਦਾ। ਸਾਰਾ ਦਿਨ ਹੀ ਇੱਥੇ ਕੀ ਨਾ ਲੈ ਕੇ ਫੋਨ ਤੇ ਬੈਠਾ ਰਹਿੰਦਾ, ਲੈ ਕੇ ਫੋਨ ਤੇ ਬੈਠਾ ਰਹਿੰਦਾ ਵਾ। ਨਿਆਣਾ ਵਾ ਉਹ?
ਨਿਆਣਾ ਵਾ ਤੇ ਨਿਆਣਾ ਹੀ ਰਹਿਣਾ, ਇੰਨਾ ਬਸ ਨਹੀਂ ਵੀ ਉਹ ਵਿਚਾਰੇ ਨੂੰ ਜੇ ਮੈਂ ਕਹਿੰਨੀ ਆ ਤੇ ਨਾਲ ਤੁਰ ਪੈਂਦਾ। ਨਿਆਣੇ ਏਦਾਂ ਹੀ ਕੰਮ ਕਰਦੇ ਹੁੰਦੇ ਆ।
ਤੇ ਉਹ ਨਹੀਂ ਨਿਆਣਾ, ਕਰਨ ਨਹੀਂ ਨਿਆਣਾ ਹੈ? ਉਹ ਸਿਆਣਾ ਵਾ, ਉਹ ਵੀ ਤੇ ਨਿਆਣਾ ਹੀ ਆ, ਸਾਰਾ ਕੰਮ ਉਹ ਕਰਦਾ ਫਿਰਦਾ ਵਾ। ਤੇਰੇ ਵਾਲਾ ਜ਼ਿਆਦਾ ਨਿਆਣਾ ਵਾ ਉਹ।
ਚੱਲ ਫਰਕ ਹੈ ਹੀ ਆ ਫਿਰ ਵੀ ਉਮਰ 'ਚ, ਉਹ ਸਾਰਾ ਘਰ ਕਰਦਾ ਵਾ, ਉਹਦੇ ਡੈਡੀ ਨਾਲ ਕਰਾਉਂਦਾ ਵਾ, ਇਹਨੇ ਹਜੇ ਸਿੱਖਣਾ ਵਾ।
ਆਹੋ, ਉਹ ਡੈਡੀ ਨਾਲ ਕਰਦਾ ਵਾ ਤੇ ਇਹ ਨਾ ਕੁਛ ਕਰੇ ਤੇ ਇਹ ਨਾ ਸਿੱਖੇ, ਠੀਕ ਆ ਨਾ?
ਕਰਦਾ ਹੀ ਆ, ਚੱਲ ਜਿੰਨੇ ਜੋਗਾ ਹੈਗਾ ਵਾ।
ਜਿਹੋ ਜਿਹੀ ਮਾਂ ਤੇ ਉਹੋ ਜਿਹੇ ਗਾਂਹ ਪੁੱਤ ਨਾਲ। ਮੰਮੀ ਡੈਡੀ ਹੋਣਾਂ ਨੂੰ ਤੂੰ ਨਾ ਪੁੱਛੇ ਕਵਲ, ਆਂਢ ਗੁਆਂਢ ਨਾਲ ਤੇਰੀ ਨਾ ਬਣੇ, ਠੀਕ ਆ? ਆ ਰਾਜ ਇੱਥੇ ਆਈ ਸੀ, ਆ ਥੋੜੀ ਕਰਕੇ ਗਈ ਆ।
ਉਹਨੂੰ ਤੇ ਓਦਾਂ ਹੀ ਆਦਤ ਵਾ।
ਕਾਹਦੀ ਆਦਤ ਵਾ ਉਹਨੂੰ?
ਵੀ ਐਵੇਂ ਹੀ ਅਗਲੇ ਬੰਦੇ ਨੂੰ ਭੰਡੀ ਜਾਣਾ। ਕੱਲ ਪਰਸੋਂ ਤੇ ਮੰਮੀ ਹੁਣੀ ਡਏ ਆ ਤੇ ਹੁਣ ਉਹ ਆ ਕੇ ਲੱਗ ਪਈ ਆ ਤੇ ਓਦਾਂ ਹੀ ਤੁਸੀਂ ਮਗਰ ਲੱਗ ਗਏ ਉਹਨਾਂ ਦੇ।
ਜੇ ਕੋਈ ਗੱਲ ਹੋਵੇ ਨਾ ਕਵਲ, ਫੇਰ ਹੀ ਨਿਕਲਦੀ ਆ, ਓਦਾਂ ਨਹੀਂ ਗੀ ਨਿਕਲਦੀ। ਕੋਈ ਸਦਾਈ ਨਹੀਂ ਆ ਵੀ ਬਿਨਾਂ ਗੱਲੋਂ ਕਹੀ ਜਾਣਾ ਕਿਸੇ ਨੇ।
ਆਪ ਤੇ ਕੁਝ ਨਹੀਂ ਬੋਲਦੀਆਂ ਹੈਗੀਆਂ।
ਬੋਲਦੀਆਂ? ਬੋਲਦੀਆਂ ਇੱਥੇ, ਤੈਨੂੰ ਹੀ ਜ਼ਿਆਦਾ ਬੋਲਣਾ ਸੁਣਦਾ ਤੈਨੂੰ। ਕੋਈ ਕੰਮ ਕਾਰ ਕਰ ਲਿਆ ਕਰੋ ਕੋਈ ਮਾੜਾ ਮੋਟਾ ਕੋਈ। ਗੱਲਾਂ ਤੇਰੇ ਸਾਹਮਣੇ ਹੀ ਗੱਲਾਂ ਕਰਕੇ ਗਈ ਆ ਉਹ, ਠੀਕ ਆ ਨਾ? ਆਂਢ ਗੁਆਂਢ ਨਾਲ ਤੇਰੀ ਨਾ ਬਣੇ, ਮਾਂ ਪਿਓ ਮੇਰਾ ਠੀਕ ਨੀ ਗਾ ਰਹਿੰਦਾ। ਜੇ ਉਹਨਾਂ ਨੂੰ ਕੋਈ ਗੱਲਬਾਤ ਹੋ ਜੇ, ਚਾਹੇ ਕੋਈ ਵੀ ਆ, ਤੇ ਕਿੰਨੇ ਲੈ ਕੇ ਜਾਣਾ ਉਹਨਾਂ ਨੂੰ?
ਤੇ ਮੈਂ ਆਂਢ ਗੁਆਂਢ ਨਾਲ ਕੀ ਨਹੀਂ ਬਣਾ ਕੇ ਰੱਖਦੀ? ਮੈਂ ਕਦੀ ਕਿਸੇ ਦੇ ਘਰ ਨਹੀਂ ਗਈ। ਮੰਮੀ ਆ ਉਧਰ ਚਲ ਜਾਂਦੀ ਆ, ਉਹ ਇੱਧਰ ਆ ਜਾਂਦੀ ਆ।
ਤੂੰ ਤੇ ਕਿਸੇ ਦੇ ਘਰ ਕਵਲ ਜਾਂਦੀ ਨਹੀਂ ਆ ਕਿਤੇ, ਤੇ ਲੜਨ ਨੂੰ ਤੂੰ ਉਦੋਂ ਉਹਨਾਂ ਦੇ ਕੋਠੇ ਤੇ ਚੜ੍ਹ ਗਈ, ਠੀਕ ਆ? ਸਾਰੇ ਆਂਢ ਗੁਆਂਢ ਨੇ ਕੀ, ਸਾਰੇ ਪਿੰਡ ਨੇ ਸੁਣਿਆ ਉਦਣ ਤੈਨੂੰ।
ਜ਼ੁਬਾਨ ਤੇ ਉਹ ਆਪਣੀ ਵੀ ਨਹੀਂ ਰੱਖਦੀਆਂ ਵੀ, ਇੰਨਾ ਵੱਧ ਘੱਟ ਮੈਨੂੰ ਵੀ ਬੋਲਦੀਆਂ ਰਹਿੰਦੀਆਂ ਵਾ।
ਆਹ ਤੇਰੀ ਜ਼ਬਾਨ ਚੰਗੀ ਆ ਕਿ ਆਪਣੀ ਨਹੀਂ ਉਹ ਰੱਖਦੀਆਂ। ਤੇਰੀ ਜ਼ਬਾਨ ਬੜੀ ਬੰਦ ਰਹਿੰਦੀ ਆ ਨਾ।
ਤੁਸੀਂ ਬਸ ਮੇਰਾ ਹੀ ਕਸੂਰ ਕੱਢੀ ਜਾਓ।
ਕਸੂਰ ਹੋਵੇ ਤੇ ਨਿਕਲਦਾ ਵਾ।
ਉਦਾਂ ਨਹੀਂ ਨਿਕਲਦਾ ਕਿਸੇ ਦਾ। ਜੇ ਮੇਰੇ ਮਾਂ ਪਿਓ ਨੂੰ ਕੋਈ ਢਿੱਲ ਮੱਠ ਹੋ ਜੇ ਤੇ ਆਂਢ ਗੁਆਂਢ ਨੇ ਲੈ ਕੇ ਜਾਣਾ ਵਾ, ਕਿੰਨੇ ਲੈ ਕੇ ਜਾਣਾ ਵਾ ਉਹਨਾਂ ਨੂੰ? ਭੈਣ ਆਈ ਆ, ਇੰਨੇ ਦਿਨ ਆਈ ਨੂੰ ਹੋ ਗਏ ਆ ਵਿਚਾਰੀ ਨੂੰ, ਉਹਨੂੰ ਨਾਲ ਹੀ ਮੁੰਡਾ ਉਦਣ ਦੇ ਖਪਣ ਡਏ ਆ।
ਤੇ ਭੈਣ ਜਾਵੇ ਆਪਣੇ ਘਰ, ਕੋਈ ਨਹੀਂ, ਲੈ ਜਾਊਂਗੀ ਮੈਂ।
ਆਹੋ, ਚੱਲ ਜੇ ਭੈਣ ਆਪਣੇ ਘਰ ਕੇ, ਤੂੰ ਤੇ ਉਸੇ ਵੇਲੇ ਹੀ ਲੈ ਜਾਣਾ ਵਾ ਜਿੰਨਾ ਕੁ ਪਹਿਲਾਂ ਲੈ ਕੇ ਜਾਨੀ ਆ।
ਕੋਈ ਨਹੀਂ, ਮੈਂ ਕਰ ਲੂੰਗੀ ਅਭੀ ਦੇ ਮਾਮੇ ਨੂੰ ਫੋਨ।
ਆਹ ਅਭੀ ਦਾ ਮਾਮਾ ਬੜਾ ਉੱਤੇ ਆ ਨਾ, ਮੈਨੂੰ 5 ਦਿਨ ਆਏ ਨੂੰ ਹੋਏ ਆ, ਅਜੇ ਤੱਕ ਤੇ ਉਹ ਆਏ ਨਹੀਂ। ਉਹਨਾਂ ਨੂੰ ਇਹ ਨਹੀਂ ਦਿਖਿਆ ਵੀ ਭਾਈ ਆਇਆ ਵਾ, ਮਿਲ ਆਈਏ ਜਾ ਕੇ। ਕਰਦੀ ਆ ਵੀ ਇਹ ਮਾਮੇ ਨੂੰ ਫੋਨ, ਭੁੱਲੇ ਆ ਮੈਨੂੰ ਉਹ ਆਉਣ ਵਾਲੇ।
ਉਹਨਾਂ ਨੂੰ ਮੈਂ ਦੱਸਿਆ ਹੀ ਨਹੀਂ ਆ, 2-3 ਦਿਨ ਹੋ ਗਏ ਉਹਨਾਂ ਦਾ ਫੋਨ ਹੀ ਨਹੀਂ ਆਇਆ। ਜੇ ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਵਿਚਾਰਿਆਂ ਨੇ ਆ ਜਾਣਾ ਸੀ।
ਤੈਨੂੰ ਤਾਂ ਮਹੀਨਾ ਮਹੀਨਾ ਫੋਨ ਹੀ ਨਹੀਂ ਆਉਂਦਾ ਉਹਨਾਂ ਦਾ ਕਿਤੇ ਤੇ।
ਟਾਈਮ ਨਹੀਂ ਲੱਗਾ ਹੋਣਾ, ਆਹੀ ਹੋ ਗਏ 2-3 ਦਿਨ ਫੋਨ ਨਹੀਂ ਆਇਆ, ਉਦਾਂ ਤੇ ਕਰ ਹੀ ਦਿੰਦੇ ਆ।
ਉਹਨਾਂ ਨੂੰ ਵੀ ਪਤਾ ਹੀ ਆ ਵਿਚਾਰਿਆਂ ਨੂੰ ਵੀ ਫੋਨ ਕਰਾਂਗੇ ਤੇ ਲੜਨਾ ਹੀ ਆ ਸਾਡੇ ਨਾਲ। ਉਹਨਾਂ ਨੂੰ ਪਤਾ, ਉਹਨਾਂ ਨੂੰ ਕਿਹੜਾ ਪਤਾ ਨਹੀਂ ਆ, ਉਹਨਾਂ ਨਾਲ ਵੀ ਉਹ ਕੋਈ ਕਰਦੀ ਹੋਣੀ ਆ।
ਮੇਰੇ ਭਰਾ ਭਰਜਾਈਆਂ ਪਤਾ ਕਿੰਨੇ ਚੰਗੇ, ਮੈਂ ਤੇ ਕਦੀ ਵੀ ਨਹੀਂ ਉਹਨਾਂ ਨਾਲ ਲੜਦੀ।
ਉਹ ਤੇ ਚੰਗੇ ਹੀ ਆ, ਉਹ ਤੇ ਮੈਨੂੰ ਪਤਾ ਵਾ, ਉਹ ਤੇ ਵਿਚਾਰੇ ਬਥੇਰੇ ਚੰਗੇ ਆ, ਤੂੰ ਹੀ ਨੀ ਚੰਗੀ, ਲੜਦੀ ਤੂੰ ਹੀ ਆ ਉਹਨਾਂ ਨਾਲ।
ਤੇ ਮੈਂ ਉਹਨਾਂ ਨਾਲ ਕਾਹਤੋਂ ਲੜਨਾ, ਮੈਂ ਕੀ ਵੰਡਣਾ ਉਹਨਾਂ ਨਾਲ?
ਵੰਡਣਾ ਨਹੀਂ ਤੇ ਫਿਰ ਤੈਨੂੰ ਕਰ ਦੇਣਾ ਫੋਨ। ਜੇ ਨਹੀਂ ਵੰਡਣਾ ਤੇ ਫਿਰ ਪੰਮ ਨਾਲ ਕਿਉਂ ਇੰਨੇ ਲਾਲ ਝੰਡੇ ਰੱਖਦੀ ਆ? ਉਹਦੇ ਨਾਲ ਵੰਡਣਾ ਕੋ?
ਤੇ ਮੈਂ ਇਹਨੂੰ ਕੀ ਕਹਿਨੀ ਆ, ਜ਼ਬਾਨ ਤੇ ਆਪਣੀ ਨਹੀਂ ਰੱਖਦੀ ਐ, ਨਿੱਕੀ ਨਿੱਕੀ ਗੱਲ ਤੇ ਮੈਨੂੰ ਟੋਕਦੀ ਰਹਿੰਦੀ ਆ।
ਕੀ ਤੈਨੂੰ ਟੋਕਦੀ ਰਹਿੰਦੀ ਆ?
ਉਹ ਤੁਸੀਂ ਵੇਖਣਾ ਹੀ ਆ ਹੁਣ।
ਵੇਖਣਾ ਵਾ ਇੱਥੇ ਮੈਂ।
ਸਾਗ ਬਣਾ ਕੇ ਖਵਾਲਤਾ ਤੁਹਾਨੂੰ? ਉਦਣ ਤੁਹਾਡੇ ਅੱਗੇ ਬੜੇ ਪਲਾਲ ਕਰਨ ਡਈ, ਸਾਗ ਰਿੰਨ ਕੇ ਖਵਾਲਦੀ, ਹੁਣ ਖਵਾਲਤਾ ਵਾ?
ਉਹ ਮੈਂ ਉਹਨੂੰ ਹੀ ਕਿਹਾ ਸੀ, ਮੈਂ ਕਿਹਾ ਮੈਂ ਆਇਆ ਵਾਂ ਤੇ ਪਾਣੀ ਦਾ ਹੋ ਜਾਂਦਾ ਵਾ ਹਿਸਾਬ ਕਿਤਾਬ ਜਿਹਾ ਥੋੜਾ ਜਿਹਾ, ਠੀਕ ਆ ਨਾ, ਪੇਟ ਖਰਾਬ ਹੋ ਜਾਊਗਾ, ਮੈਂ ਤਾਂ ਕਰਕੇ ਕਿਹਾ ਵੀ ਰੁਕ ਜਾ ਭੈਣ 2 ਕੁ ਦਿਨ, ਤਾਂ ਕਰਕੇ ਨਹੀਂ ਉਹਨੇ ਰਹਿੰਦੇ ਆ।
ਆਹੋ, ਭੈਣ ਦਾ ਥੋੜੀ ਤੁਸੀਂ ਕਸੂਰ ਕੱਢਣਾ ਵਾ।
ਹਾਂ, ਜਿਹੜੀ ਗੱਲ ਸਹੀ ਉਹ ਸਹੀ ਆ, ਜੇ ਟੋਕਦੀ ਆ ਤੇ ਆਪਣੇ ਭਲੇ ਲਈ ਟੋਕਦੀ ਆ ਉਹ।
ਮੈਂ ਨਹੀਂ ਉਹਦਾ ਰੋਬ ਝੱਲਣਾ ਹੈਗਾ ਜਿੰਨਾ ਉਹ ਮੇਰੇ ਤੇ ਮਾਰਦੀ ਆ, ਆਪਣੇ ਘਰ ਜਾਵੇ।
ਵੇਖ ਲਓ ਵੀਰਾ, ਏਦਾਂ ਹੀ ਕਰਦੀ ਓ ਤੇਰੇ ਮਗਰੋਂ ਵੀ ਤੇ ਏਦਾਂ। ਕੀ ਗੱਲ, ਮੇਰਾ ਘਰ 'ਚ ਕੁਛ ਨਹੀਂ ਹੈਗਾ? ਜਿੱਦਣ ਦੀ ਮੈਂ ਆਈ ਉਦਣ ਦੀ ਏਦਾਂ ਹੀ ਕਰੀ ਚਲੇ ਜਾਂਦੀ, ਚੱਲ ਜਾ ਤੂੰ ਚੱਲ ਜਾ। ਮੈਂ ਕਿੱਥੇ ਚੱਲ ਜਾ?
ਉਹ ਕਿੱਥੇ ਚੱਲ ਜੇ ਵਿਚਾਰੀ, ਉਹ ਵੀ ਘਰ ਦੀ ਓਨੀ ਹਿੱਸੇਦਾਰ ਵਾ।
ਕੀ ਉਹ ਖਾਂਦੀ ਤੁਹਾਡਾ? ਆਪਣੀ ਉਹ ਪਕਾ ਕੇ ਤੇ ਫੇਰ ਖਾਂਦੀ ਆ। ਤੂੰ ਕਿਹੜੀ ਇਹਨੂੰ ਫਰੀ ਫਰੀ ਕੇ ਦੇਣ ਡਈ, ਫਿਰ ਬੜੇ ਤਾਜ਼ੇ ਖਾਣੇ ਬਣਾ ਬਣਾ ਦੇਣ ਡਈ।
ਤੁਸੀਂ ਮੇਰਾ ਨਾਂ ਹੀ ਨਹੀਂ ਕਰਨਾ ਹੁੰਦਾ, ਭਾਵੇਂ ਤੁਹਾਨੂੰ ਪਕਾ ਕੇ ਦੇ ਵੀ ਦੇਵਾਂ ਨਾ, ਫਿਰ ਵੀ ਨਹੀਂ ਤੁਸੀਂ ਮੇਰਾ ਨਾਂ ਕਰਨਾ।
ਨਾ ਤੇਰੇ ਨਾਂ ਦਾ ਹੁਣ ਟੱਲ ਨਾ ਕਢਾ ਕੇ ਅਸੀਂ ਗਲ ਦੇ ਵਿੱਚ ਪਾ ਲਈਏ। ਕੀ ਪੁੱਛਦੀ ਆ ਤੁਹਾਨੂੰ? ਅਸੀਂ ਆਪੇ ਹੀ ਪਕਾਉਂਦੇ ਆ ਆਪਣੇ ਹੱਥਾਂ ਦੇ ਨਾਲ ਤੇ ਆਪੇ ਹੀ ਅਸੀਂ ਖਾਂਦੇ ਆ। ਤੂੰ ਤੇ ਕਿਤੇ ਸਬਜ਼ੀ ਬਣਾ ਦੇ ਤੇ ਉਹ ਚ ਨਿਰਾ ਲੂਣ, ਤੇ ਜੇ ਤੂੰ ਚਾਹ ਬਣਾ ਦੇ ਤੇ ਨਿਰਾ ਮਿੱਠਾ ਕਰ ਦਿੰਨੀ ਆ।
ਤੈਨੂੰ ਤੇ ਆਪਣੇ ਪਿਓ ਦਾ ਵੀ ਨਹੀਂ ਪਤਾ ਵੀ ਉਹ ਬਿਮਾਰ ਸ਼ਮਾਰ ਵਾ।
ਮੈਂ ਮਿੱਠਾ ਨਹੀਂ ਉਦੋਂ ਵੱਧ ਪਾਇਆ ਕਿ ਮੈਂ ਜਾਣ ਬੁੱਝ ਕੇ ਮਿੱਠਾ ਨਹੀਂ ਪਾਇਆ, ਮੈਂ ਤੇ ਮਿੱਠਾ ਵੇਖਿਆ ਬਹੁਤ ਸੋਹਣਾ ਸੀ।
ਤੇ ਮਿੱਠਾ ਬਾਹਰੋਂ ਆ ਕੇ ਕੋਈ ਪਾ ਗਿਆ ਫਿਰ?
ਮੈਨੂੰ ਨਹੀਂ ਪਤਾ ਕੀ ਹੋਇਆ ਤੇ ਕੀ ਨਹੀਂ ਹੋਇਆ, ਮੈਨੂੰ ਤੇ ਆਪ ਨਹੀਂ ਸਮਝ ਲੱਗੀ।
ਐਦਾਂ ਕਰਦੀ ਆ, ਮੇਰਾ ਨਾਂ ਲਾਉਂਦੀ ਆ ਵੀ ਇਹਨੇ ਪਾਇਆ ਮਿੱਠਾ। ਦੱਸ ਮੈਨੂੰ ਕੀ ਲੋੜ ਏਦਾਂ ਦੇ ਕੰਮ ਕਰਨ ਦੀ?
ਉਹਨੂੰ ਕੀ ਲੋੜ ਪਈ ਕੁੜੀ ਨੂੰ ਮਿੱਠਾ ਪਾਉਣ ਦੀ ਵੱਧ?
ਮੈਂ ਤੇ ਨਾਂ ਲਾਇਆ ਨਹੀਂ ਆ, ਚੋਰ ਨੂੰ ਆਪਣਾ ਹੀ ਪਤਾ, ਆਪ ਹੀ ਨਾਂ ਲੈਣ ਡਈ ਹੁਣ।
ਮੈਂ ਨਹੀਂ ਲੈਣ ਡਈ ਤੇ ਹੋਰ ਮੈਂ ਮੰਮੀ ਇੱਥੋਂ ਹਿੱਲੀ ਨਾ, ਦੂਜੀ ਤੂੰ ਹੀ ਆ, ਮੈਨੂੰ ਕਹੀ ਚਲੇ ਜਾਨੀ ਆ ਤੂੰ।
ਖਬਰਦਾਰ ਜੇ ਕੁੜੀ ਦਾ ਨਾਂ ਲਿਆ ਤੇ।
ਓਦਾਂ ਹੀ ਮੰਮੀ, ਓਦਾਂ ਹੀ ਮੈਂ ਚੰਗੀ ਨਹੀਂ ਲੱਗਦੀ?
ਹਾਂ, ਹਰ ਵੇਲੇ ਉਦੋਂ ਦੀ ਡਈ ਆ ਪਿਓ ਨੂੰ ਸਾਂਭਣ, ਨਾਲੇ ਮੁੰਡਾ ਡਿਆ ਵਾ ਕਿਤੇ ਡੰਗਰਾਂ ਦੇ ਵਿੱਚ ਤੇ ਤੂੰ ਹੋਰ ਹੀ ਡਹਿ ਪੈਨੀ ਵੀ ਮਿੱਠਾ ਉਹਨੇ ਜ਼ਿਆਦਾ ਪਾਤਾ, ਲੂਣ ਉਹਨੇ ਜ਼ਿਆਦਾ ਪਾਤਾ।
ਇੰਨਾ ਇਹਨਾਂ ਦਾ ਕਰਨ ਦੇ ਤੇ ਫਿਰ ਵੀ ਸਿਰ 'ਚ ਸਵਾਹ
ਕੱਢੀ ਜਾਨੀ ਆ।
ਬਹੁਤ ਕਾਂਡੀ ਤੂੰ।
ਉਦੋਂ ਦੇ ਅੰਨ੍ਹੜ ਹੋ ਗਿਆ ਨਿਆਣਾ ਵਿਚਾਰਾ ਨਾਲ ਲੱਗ ਕੇ ਉਦੋਂ ਦਾ।
ਵੇਖਣ ਡਿਆ ਤੂੰ, ਸਾਹਮਣੇ ਹੀ ਆ।
ਖੱਪ ਗਿਆ ਵਾ ਤੇ ਉਹ ਤੁਹਾਡਾ ਹੀ ਕਸੂਰ ਵਾ, ਤੁਹਾਡਾ ਹੀ, ਕੀ ਕਰਦੀਆਂ, ਕੀ ਕਰਦੀਆਂ। ਹੋਰ ਉਹ ਤੇਰੇ ਗੋਹਾ ਨਾ ਸੁੱਟਣ ਡੈ ਪਏ। ਇਹ ਕੰਮ ਰਹਿੰਦਾ ਹੀ, ਉਹ ਵੀ ਉਹਦੇ ਕੋਲ ਕਰਾ ਲਾ।
ਤੇ ਮੈਂ ਆਖਿਆ ਵਾ ਗੋਹਾ ਸੁੱਟ, ਜ਼ਬਾਨ ਤੇ ਆਪਣੀ ਸੰਭਾਲੇ।
ਕੀ ਜ਼ਬਾਨ ਉਹਦੀ ਵਾਧੂ ਹੋਈ ਆ।
ਰਹਿਣ ਦੇ ਮੰਮੀ ਤੂੰ।
ਕੀ ਹੋ ਗਿਆ ਉਹਦੀ ਜ਼ਬਾਨ ਨੂੰ? ਉਹ ਤੈਨੂੰ ਕੀ ਕਹਿੰਦੀ ਆ?
ਉਹ ਨੀ ਤੁਹਾਨੂੰ ਬੋਲਦੀ ਦਿਖਦੀ ਤੇ ਮੈਂ ਦਿਖਣ ਡਈ।
ਆਹੋ।
ਨਹੀਂ, ਮੈਂ ਚਲੀ ਜਾਣਾ ਵਾ, ਰਹਿਣ ਦੇ ਤੁਸੀਂ, ਮੈਂ ਉਦਾਂ ਨਹੀਂ ਚੰਗੀ ਲੱਗਦੀ।
ਨਹੀਂ, ਤੂੰ ਕਿਉਂ ਜਾਣਾ ਵਾ? ਤੂੰ ਕਾਹਤੋਂ ਜਾਵੇਂ? ਚੱਲ ਜਾਣਾ ਵਾ ਇੱਥੇ ਤੂੰ।
ਨਹੀਂ, ਮੇਰਾ ਨੀ ਘਰ, ਹੁਣ ਮੈਂ ਬੇਗਾਨੀ ਆ ਨਾ, ਹੁਣ ਨੀ ਮੈਂ
ਉਹ ਮੈਂ ਤੈਨੂੰ ਘਲਾ ਦੇਣਾ, ਹੁਣ ਨਹੀਂ ਘਲਾਉਣਾ।
ਹਾਂ।
ਹੁਣ ਨਹੀਂ ਘਲਾਉਣਾ।
ਇਹਦਾ ਕਰਕੇ ਤੂੰ ਚੱਲ ਜਾਣਾ ਵਾ।
ਨਹੀਂ, ਮੈਂ ਚਲੀ ਜਾਣਾ ਵਾ।
ਐਵੇਂ ਚੱਲ ਜਾਣਾ ਵਾ? ਤੂੰ ਐਵੇਂ ਚੱਲ ਜਾਣਾ ਵਾ? ਇੱਥੇ ਖਲੋ ਹਾਂ। ਕਿਉਂ ਚੱਲ ਜਾਣਾ ਵਾ?
ਵੇਖ ਲਓ, ਹੁਣ ਤੁਹਾਡੇ ਸਾਹਮਣੇ ਨਹੀਂ ਮਾਵਾਂ ਧੀਆਂ ਟਲਦੀਆਂ ਤੇ ਤੁਸੀਂ ਮੇਰਾ ਹੀ ਕਸੂਰ ਕੱਢਦੇ ਰਹਿੰਦੇ।
ਤੇ ਕਸੂਰ ਹੈ ਹੀ ਤੇਰਾ ਵਾ ਕਵਲ, ਤੇਰਾ ਹੀ ਨਿਕਲਣਾ ਵਾ।
ਤੇ ਫਿਰ ਮੈਂ ਹੀ ਚਲ ਜਾਂਦੀ ਆ, ਛੱਡ ਆਓ ਮੈਨੂੰ।
ਨਹੀਂ, ਤੂੰ ਕਿੱਥੇ ਜਾਣਾ ਵਾ?
ਨਹੀਂ ਵੀਰਾ, ਆਹ ਜੋੜੇ ਹੱਥ, ਮੇਰਾ ਕਰਕੇ ਤੁਸੀਂ ਨਾ ਲੜਾਈ ਪਾਓ, ਮੈਂ ਚੱਲ ਜਾਂਦੀ ਆ।
ਆਹੋ, ਤੂੰ ਕਾਹਤੋਂ ਹੱਥ ਜੋੜਨ ਡਈ ਆ? ਆਹੋ।
ਨਹੀਂ।
ਹਾਂ ਵੀ ਤੂੰ ਐਵੇਂ ਹੱਥ ਜੋੜੀ ਜਾਂਦੀ ਆ।
ਮੈਂ ਉਦਾਂ ਚੰਗੀ ਨਹੀਂ ਲੱਗਦੀ ਇਹਨਾਂ ਨੂੰ।
ਚੁੱਪ ਕਰ। ਸੁੱਟ ਕੇ ਤੇ ਸੱਚੀ ਹੋਣ ਡਈ ਤੇਰੇ ਸਾਹਮਣੇ।
ਤੇ ਜਿਹੜੀ ਸੱਚੀ ਆ, ਉਹ ਸੱਚੀ ਆ। ਆਹੋ। ਹੁਣ ਤੇ ਤੂੰ ਇੱਥੇ ਬੈਠੀ ਰਹਿ, ਮੈਨੂੰ ਪਹਿਲਾਂ ਭੈਣ ਨੂੰ ਵੇਖ ਆਉਣ ਦੇ ਜਾ ਕੇ, ਕਿੰਨਾ ਉਹਨੂੰ ਰਵਾਇਆ ਵਾ ਵਿਚਾਰੀ ਨੂੰ ਤੂੰ।
ਕਿੱਡਾ ਇਹਨੂੰ ਭੈਣ ਦਾ ਹੇਜ ਆਉਣ ਡਿਆ ਵਾ, ਅਹੇ ਮੈਂ ਉਹਨੂੰ ਵੇਖ ਆਵਾਂ ਤੇ ਮੈਂ ਨੀ ਦੇਖਦੀ ਕਿੱਦਾਂ ਮਾਵਾਂ ਧੀਆਂ ਆ ਕੇ ਤੇ ਸਿਰ ਤੇ ਚੜ੍ਹ ਕੇ ਰੌਲਾ ਪਾਉਣ ਲੱਗ ਪਈਆਂ ਵਾ। ਹੁਣ ਮੈਨੂੰ ਲੱਗਦਾ ਸਿੱਧੀ ਹੋਣਾ ਹੀ ਪੈਣਾ। ਮੈਂ ਤੇ ਆਖਿਆ ਚੱਲ ਕੀ ਕਪੱਤ ਕਰਨਾ ਉਹਦੇ ਸਾਹਮਣੇ, ਪਰ ਇਹ ਨੀ ਟਲਦੀਆਂ। ਹੁਣ ਮੈਨੂੰ ਬੋਲਣਾ ਹੀ ਪੈਣਾ ਵਾ।
ਜਾਣਾ ਤੂੰ ਕਿੱਥੇ ਆ?
ਮੈਂ ਚਲ ਜਾਣਾ ਵਾ, ਕਰਨ ਨੂੰ ਆਵਾਜ਼ ਮਾਰੋ।
ਨਹੀਂ, ਆਵਾਜ਼ ਆਂਦਾ ਵਾ ਕਰਨ। ਆਹੋ। ਕੋਈ ਨਹੀਂ, ਉਹ ਡੈਡੀ ਤੇਰਾ।
ਕੀ ਗੱਲ ਹੋਈ ਪੁੱਤ?
ਹੁਣ ਆ ਗਈ ਹੈ ਡੈਡੀ।
ਕੀ?
ਆ ਨੂੰਹ ਆਪਣੀ ਨੂੰ ਪੁੱਛ ਲੈ।
ਕੀ ਹੋਇਆ ਵਾ, ਕੀ ਇਹ?
ਗੱਲਾਂ ਹੀ ਬੜੀਆਂ ਕਰਦੀ ਆ।
ਗੱਲਾਂ ਜ਼ਿਆਦਾ ਹੀ ਕਰਦੀ ਹੈ, ਉਹਨੂੰ ਪਤਾ ਵੀ ਹੈਗਾ ਵੀ ਜੇ ਆਪ ਕੇ ਬੋਲ ਪਿਆ ਤੇ ਫਿਰ ਕਿੱਥੇ ਤਾਈਂ ਚੜ੍ਹਦਾ ਹੁੰਦਾ ਵਾ।
ਚੱਲ ਕੋਈ ਗੱਲ ਨਹੀਂ, ਉਹ ਸੁਭਾਅ ਹੀ ਪੁੱਤ ਏਦਾਂ ਦਾ ਵਾ।
ਮੰਮੀ, ਸੁਭਾਅ ਉਹਦੇ ਏਦਾਂ ਦੇ, ਹੀਰੇ ਦੇ ਹੁੰਦੇ ਹੀ ਇਹਨੇ ਕਿੰਨੀਆਂ ਗੱਲਾਂ ਕੀਤੀਆਂ।
ਕੋਈ ਗੱਲ
ਤੇ ਹੀਰੇ ਦੇ ਉਹਨੂੰ ਕੋਈ ਨਹੀਂ ਜੇ ਪੁੱਛਿਆ?
ਪੁੱਛਿਆ ਤੇ ਹੈਗਾ ਵਾ, ਉਹ।
ਬੈਠਾ ਉਹਦੇ ਲਾਗੇ ਹੀ ਉਹਦਾ ਸਿਰ ਫੜ ਕੇ।
ਆਹੋ।
ਉਹਨੂੰ ਮਨਾਉਣ ਡਿਆ ਹੋਣਾ, ਭੈਣ ਦੀ ਕਾਹਦੀ ਟੈਨਸ਼ਨ ਉਹਨੂੰ।
ਨਹੀਂ, ਮਨਾਉਣਾ ਮਨਾਉਣਾ ਕੀ ਆ, ਤੇਰੇ ਸਾਹਮਣੇ ਉਹਨੇ ਕਿੰਨੀ ਕੀਤੀ ਆ।
ਕੀਤੀ ਕਿੱਥੇ ਜੇ ਕੀਤੀ ਹੋਵੇ ਤੇ ਉਹ ਏਦਾਂ ਕਰੇ ਵੀ ਨਾ।
ਆਹੋ, ਚੁੱਪ ਕਰ ਮੇਰੀ ਧੀ। ਐ ਤੇ ਅੱਗੇ ਉਹ ਪਿਆ, ਮੁੜ ਕੇ ਤੂੰ ਪਵੇਂਗੀ, ਤੈਨੂੰ ਕਿੱਥੇ ਲੈ ਕੇ ਜਾਣਾ ਵਾ ਹੁਣ?
ਆਹ ਜੇ ਉਹ ਕੋ ਕਰੇ ਤੇ ਫੇਰ ਉਹਦੀ ਜੁਰਤ ਵੀ ਨਹੀਂ ਗਈ
ਬਹਿ ਮਾਰਨਾ। ਚੱਲ ਤੂੰ ਕਿੱਥੇ ਜਾਣਾ ਵਾ, ਮੈਂ ਨਹੀਂ ਜਾਣ ਦੇਣਾ।
ਇੰਨਾ ਬੋਲਦੀ, ਇੰਨਾ ਬੋਲਦੀ, ਕਰਦੇ ਕਰਦੇ ਸਿਰ 'ਚ ਸਵਾਹ ਪਾਉਂਦੀ ਆ ਇਹ।
ਕੋਈ ਗੱਲ, ਚੁੱਪ ਕਰ।
ਚੁੱਪ ਕਰ, ਮੈਂ ਚੰਗਾ ਭਲਾ ਜੇ, ਕੋਈ ਗੱਲ ਨਹੀਂ।
ਹਾਂ, ਤੈਨੂੰ ਕੋਈ ਆਖ ਕੇ ਤੇ ਜਾਊ ਕਿੱਥੇ?
ਹਾਂ।
ਚੱਲ ਚੁੱਪ ਕਰ ਪੁੱਤ, ਕੋਈ ਨਹੀਂ, ਮੈਂ ਆਪੇ ਚੰਗਾ ਭਲਾ ਜਿਵੇਂ।
ਐਦਾਂ ਨੀ ਦਿਲ ਹੌਲਾ ਕਰੀਦਾ ਹੁੰਦਾ।
ਐਵੇਂ ਦਿਲ ਨੂੰ ਲਗਾਈ।
ਇੰਨੀ ਕੁ ਗੱਲ ਤੋਂ ਹੀ ਛੇਤੀ ਨਾ ਮੈਂ ਚੱਲੀ, ਮੈਂ ਚੱਲੀ, ਤੂੰ ਕਿੱਥੇ ਜਾਣਾ ਵਾ?
ਹੈ ਕਮਲੀ, ਕਾਹਤੋਂ ਰੋਈ ਜਾਂਦੀ ਆ ਤੂੰ?
ਰੋਣਾ ਹੀ ਆ, ਹੋਰ ਕੀ ਕਰਨਾ ਵਾ?
ਕਿਉਂ?
ਤੂੰ ਵੀ ਉਹਦੀਆਂ ਸੁਣਦਾ, ਸਾਡੀ ਤੇ ਸੁਣਦਾ ਨਹੀਂ।
ਤੇਰੀਆਂ ਸੁਣਨ ਆਇਆ ਵਾਂ ਮੈਂ।
ਕੀ ਸੁਣਨ ਆਇਆ ਵਾ?
ਆਹੋ।
ਹਾਂ।
ਤੂੰ ਕੀ ਗੱਲ, ਘਰ ਦੀ ਮਾਲਕ ਨਹੀਂ ਆ?
ਜੇ ਤੂੰ ਕੋਈ ਕਹੇ ਜੋਗਾ ਹੋਏ ਤੂੰ ਏਦਾਂ ਕਰੇ।
ਹੁਣ ਨਹੀਂ ਮੈਂ ਕੋਈ ਲੱਗਦੀ ਘਰ ਦੀ ਭਰਾਵਾ, ਦੱਸਤਾ ਵਾ ਤੇਰੀ ਨਾਲ ਦੀ ਨੇ ਵੀ ਹੁਣ ਅਸੀਂ ਵਾਧੂ ਹੀ ਆ।
ਉਹੀ ਵੀ।
ਕਿਉਂ ਵਾਧੂ ਆ? ਧੀਆਂ ਜਿਹੜੀਆਂ ਵਿਆਹੀਆਂ ਗਈਆਂ
ਹੁਣ ਇਹ ਵਾਧੂ ਕਰਤੀ ਆ।
ਕੁੜੀਆਂ ਵੀ ਕਿਤੇ ਵਾਧੂ ਹੁੰਦੀਆਂ ਵਾ।
ਸਾਡੇ ਤੇ ਮਗਰੋਂ ਹੋਣਾ ਹੀ ਆ।
ਵਾਧੂ ਹੀ ਆ।
ਨਾ ਰੋ।
ਜਿੱਦਾਂ ਦਾ ਉਹ ਉਦਾਂ ਦੀ ਤੂੰ ਆ। ਤੂੰ ਨਹੀਂ ਵਾਧੂ, ਸਾਡੇ ਵਾਸਤੇ ਨਹੀਂ ਵਾਧੂ।
ਮਾੜੀ ਜਿਹੀ ਗੱਲ ਆ, ਤੁਹਾਡੇ ਸਾਹਮਣੇ ਤੇ ਅਗਲੀ ਉਹ ਕਿੰਨੀਆਂ ਗੱਲਾਂ ਕਰਕੇ ਗਈ ਆ। ਇਹੋ ਸਿਆਣੀ ਰਹਿ ਗਈ ਆ, ਸਾਰੇ ਤੇ ਗੱਲਾਂ ਬਾਤਾਂ ਕਰਦੇ ਆਣ ਕੇ ਇਹਨੂੰ।
ਉਹਦੀ ਵੀ ਬਥੇਰੀ ਕਰਕੇ ਆਇਆ ਵਾਂ ਅੰਦਰ ਮੈਂ।
ਤੇਰੇ ਕੋਲ ਹੁੰਦੀ ਨਹੀਂ ਆ, ਉਹਦੀ ਹੁੰਦੀ ਨਹੀਂ ਆ।
ਜੇ ਤੇਰੇ ਕੋਲ ਹੁੰਦੀ ਹੋਏ ਤੇ ਉਹ ਬੋਲੇ ਵੀ ਨਾ।
ਨਹੀਂ ਬੋਲਦੀ। ਆਹੋ, ਉਹਦੀ ਕਰਕੇ ਆਇਆ ਚੰਗੀ ਹੁਣ ਮੈਂ ਖਾਤਰਦਾਰੀ।
ਆਹੋ, ਬੋਲੇ ਵੀ ਨਾ।
ਤੁਸੀਂ ਤੇ ਹਵੇਲੀ ਵਾਲੀ, ਤੁਹਾਨੂੰ ਕੀ ਪਤਾ ਵਾ?
ਹਵੇਲੀ ਵਾਲੀ ਸੀ ਮੈਂ।
ਆਹੋ।
ਮੈਨੂੰ ਤਾਂ ਇਦਾਂ ਕਹਿ ਗਿਆ, ਇੱਥੇ ਬੈਠੀ ਰਹਿ, ਜਿੱਦਾਂ ਮੈਂ ਇਹਨਾਂ ਦੀ ਗੁਲਾਮ ਹੁੰਨੀ ਆ। ਇੱਕ ਤੇ ਆ ਬਾਪੂ ਨੂੰ ਕਾਹਦਾ ਚੱਕਰ ਆ ਗਿਆ, ਇਹਨੇ ਤੇ ਸਾਰਿਆਂ ਨੂੰ ਚੱਕਰਾਂ 'ਚ ਪਾਤਾ ਵਾ। ਭੂਤਨੀ ਘੁਮਾਨਤੀ ਫੜ ਕੇ ਤੇ। ਵੇਖਾਂ ਭਲਾ।
ਸਾਨੂੰ ਸਾਰਾ ਹੀ ਪਤਾ ਵਾ। ਤੂੰ ਤਾਂ ਹੁਣ ਚਾਰ ਦਿਨ ਆਣ ਕੇ ਤੇ ਡਿਆ ਵਾ ਤੇ ਫਫੜੇ ਜੇ ਕਰਨ ਵੀ ਇਹਨਾਂ ਨੂੰ। ਸਾਨੂੰ ਪਤਾ ਹੁਣ ਤਿੰਨੀ ਚੌਂ ਆਦੀ ਤੂੰ ਆਇਆ, ਜਿੱਦਾਂ ਅਸੀਂ ਟਾਈਮ ਕੱਢਿਆ ਵਾ।
ਉਹ ਮੈਨੂੰ ਪਹਿਲਾਂ ਪਤਾ ਹੀ ਨਹੀਂ ਸੀ ਕਿਸੇ ਗੱਲ ਦਾ, ਹੁਣ ਗੱਲ ਚੱਲੀ ਆ ਤੇ ਪਤਾ ਲੱਗਾ ਵਾ, ਮੈਂ ਉਦੋਂ ਦਾ ਉਹਦੇ ਦੁਆਲੇ ਹੀ ਆ।
ਤੇ ਤੂੰ ਇੱਥੋਂ ਹੀ ਸਮਝ ਹਾਂ ਵੀ ਮੇਰਾ ਮਾਂ ਪਿਓ ਮੈਨੂੰ ਗੱਲ ਨਹੀਂ ਕੋਈ ਦੱਸਦਾ ਤੇ ਪਰਦੇ ਹੀ ਪਾਉਂਦਾ ਸੀਗਾ, ਤੇ ਅੱਜ ਪਰਦੇ ਜ਼ਾਹਰ ਹੋਏ ਤੇ ਕਿੱਥੋਂ ਤੱਕ ਗੱਲ ਫੈਲੀ ਆ। ਤੇਰੇ ਕੰਨਾਂ ਤੱਕ ਕਦੀ ਗੱਲ ਨਹੀਂ ਕਿਸੇ ਨੇ ਅੱਪੜਨ ਦਿੱਤੀ ਵੀ ਚੱਲ ਉਹ ਪਰਦੇਸਾਂ 'ਚ ਰਹਿੰਦਾ ਵਾ।
ਤੇ ਜੇ ਮੈਨੂੰ ਨਹੀਂ ਪਤਾ ਪਹਿਲਾਂ ਕਿਸੇ ਗੱਲ ਦਾ, ਤੇ ਮੈਂ ਹੁਣ ਜੇ ਆਇਆ ਤੇ ਮੈਨੂੰ ਪਤਾ ਲੱਗਾ ਵਾ, ਹੁਣ ਉਦੋਂ ਦਾ ਉਹਦੇ ਦੁਆਲੇ ਹੀ ਆ ਮੈਂ।
ਤੇ ਜੇ ਤੇਰੇ ਆਏ ਚੁੱਪ ਕਰ ਰਹਿੰਦੀ ਤੇ ਕਿਉਂ ਉਹ ਕੁੜੀ ਵਿਚਾਰੀ ਖਫਾ ਹੋ ਗਈ ਤੁਰਦੀ?
ਅਸੀਂ ਤੇ ਪੁੱਤ ਕੋਈ ਗੱਲ ਦੱਸਦੇ ਹੀ ਨਹੀਂ ਵੀ ਚੱਲ ਉਹ ਪਰਦੇਸਾਂ 'ਚ ਵਾ, ਕੀ ਰਤੀ ਰਤੀ ਗੱਲਾਂ, ਘਰਾਂ 'ਚ ਤੇ ਕੋਈ ਨਾ ਕੋਈ ਗੱਲ ਹੁੰਦੀ ਰਹਿੰਦੀ ਆ, ਦੱਸਦਿਆਂ ਚੰਗੇ ਨਹੀਂ ਲੱਗੀਦਾ।
ਉਦਣ ਤੇਰਾ ਵੀ ਫੋਨ ਆਇਆ, ਤੇਰੇ ਨਾਲ ਮੈਂ ਕੋਈ ਚੰਗੀ ਮਾੜੀ ਕੀਤੀ? ਇੱਥੇ ਜਿਹੜਾ ਚੁੱਕਿਆ ਵਾ, ਕੀਤੀ ਕੋਈ ਗੱਲ? ਤੂੰ ਦੱਸ ਵੀ ਮੇਰੀ ਭੈਣ ਨੇ ਕੋਈ ਗੱਲ ਕੀਤੀ ਹੋਵੇ। ਜੇ ਤੂੰ ਆਖਿਆ ਨਹੀਂ ਪੈਸੇ ਤੇ ਮੈਂ ਕਿਹਾ ਚੱਲ ਨਹੀਂ ਪੈਸੇ, ਮੈਂ ਜਿੱਦਾਂ ਤੂੰ ਕਿਹਾ ਮੈਂ ਉਦਾਂ ਹੀ।
ਨਿੱਕੀਆਂ ਨਿੱਕੀਆਂ ਗੱਲਾਂ ਦੇ ਤੇ ਪੋਚੇ ਪਾਉਂਦੇ ਰਹੀਦਾ ਇਸੇ ਕਰਕੇ ਹੀ।
ਇਹਨੇ ਗੱਲ ਦੀ ਗਲੇਲ ਬਣਾ ਕੇ ਇਹਨੇ ਮੇਰੀ ਉਹ ਬੇਇੱਜ਼ਤੀ ਕੀਤੀ ਜਿਹੜੀ ਕਿਤੇ ਰਹੇ ਰੱਬ ਦਾ ਨਾਂ। ਇਹ ਤੇ
ਗਲਤੀ ਤੁਹਾਡੀ ਵੀ ਇਹਦੇ ਵਿੱਚ, ਤੁਹਾਨੂੰ ਫੋਨ ਤੇ ਦੱਸਣਾ ਚਾਹੀਦਾ ਸਭ ਕੁਝ ਮੈਨੂੰ। ਉਦੋਂ ਤੁਸੀਂ ਵੀ ਢੱਕਣ ਢੱਕਦੇ ਰਹੇ।
ਜੇ ਤੂੰ ਹੀ ਕਹਿਣਾ ਹੋਵੇ ਵੀ ਮੇਰੇ ਮਾਂ ਪਿਓ ਨੇ ਵੀ ਗੱਲ ਕਰਾ ਦੇ ਤੇ ਉਹ ਕਰਾ ਨਹੀਂ ਸਕਦੀ। ਨਿਰਾ ਉਹਦਾ ਨਹੀਂਗਾ ਕਸੂਰ, ਨਾਲ ਤੇਰਾ ਵੀ ਓਨਾ ਹੀ ਆ।
ਉਹ ਡੈਡੀ, ਮੈਂ ਤੇ ਹੁਣ ਕਿਹੜਾ ਉੱਥੇ ਫੋਨ 'ਚ ਵੇਖਣ ਡਿਆ ਵੀ ਕੀ ਕਰਨ ਡੇ ਕੀ ਨਹੀਂ। ਮੈਂ ਤੇ ਕਹਿਣਾ ਵਾ ਉਹਨਾਂ ਨੂੰ, ਉਹ ਤੇ ਮੁੰਡੇ ਨੂੰ ਵੀ ਮੈਂ ਕਈ ਵਾਰੀ ਕਿਹਾ ਵੀ ਮੇਰੀ ਡੈਡੀ ਹੋਣਾਂ ਨਾਲ ਗੱਲ ਕਰਾ।
ਅਜੇ ਬੈਲ ਮਗਰੋਂ ਵੱਜਦੀ ਤੇ ਫੋਨ ਅੱਗੋਂ ਚੁੱਕ ਕੇ ਤੇ ਉਹ ਜਾ ਦੂਜੇ ਅੰਦਰ ਜਾ ਕੇ ਤੇ ਕਰਦੀ ਰਹਿੰਦੀ। ਕਦੀ ਸਾਨੂੰ ਉਹਨੇ ਦੱਸਿਆ ਵੀ ਕੀ ਹੈ ਤੇ ਕੀ ਨਹੀਂਗਾ, ਜਾਂ ਸਾਡੇ ਨਾਲ ਗੱਲ ਕਰਾਈ ਕਦੇ ਉਹਨੇ?
ਸਾਡੇ ਕੋਲ ਤੇ ਪਰਦੇ ਹੀ ਪਾਉਂਦੀ ਓ, ਓਹਲੇ ਪਰਲੇ ਜਾ ਕੇ ਤੇ ਗੱਲ ਕਰਦੀ ਆ। ਜੇ ਨਹੀਂ ਚੰਗੀ ਲੱਗਦੀ ਤੇ ਚੱਲ ਇਹਨਾਂ ਨੂੰ ਮੈਂ ਨਹੀਂ ਵੀ ਤੂੰ ਆ ਗਿਆ ਵਾ, ਹੁਣ ਸਾਂਭ ਆਪਣੇ ਪਿਓ ਨੂੰ, ਇਹ ਆਪਣੇ ਘਰ ਜਾਂਦੀ ਆ।
ਕਿਉਂ, ਇਹ ਕਿਉਂ ਘਰ ਆਪਣੇ ਜਾਂਦੀ ਆ? ਆਹੋ, ਐਵੇਂ ਘਰ ਜਾਂਦੀ ਆ? ਨਹੀਂ ਤੇ ਮੈਂ ਆਪਣੀ ਭੈਣ ਨੂੰ ਸਵੇਰੇ ਲੈ ਕੇ ਜਾਣਾ ਵਾ ਨਾਲ, ਇਹਨੂੰ ਸੂਟ ਸਾਟ ਬਣਾ ਕੇ ਦੇਣਾ ਵਾ। ਹੈਂ?
ਨਾ ਭਰਾਵਾ, ਫੇਰ ਲੜ ਪਊਗੀ ਵੀ ਸੂਟ ਬਣਾ ਕੇ ਦੇਣਾ।
ਨਹੀਂ ਲੜਦੀ, ਲੜ ਪਊਗੀ ਇੱਥੇ ਉਹ।
ਉਹ ਗਲ ਪਿਆ ਈ ਲਵਾ ਲੇ ਮੇਰੇ।
ਆਹੋ, ਲਵਾ ਲਊਗੀ ਇੱਥੇ, ਏਡੀ ਉਹ ਤੋਪ ਵਾ ਨਾ ਜਿਹੜੀ ਚੱਲ ਜੂ ਤੇਰੇ ਉੱਤੇ।
ਕੋਈ ਨਹੀਂ, ਅਸੀਂ ਬਣਾ ਦਾਂਗੇ ਸੂਟ, ਅਸੀਂ ਅਜੇ ਇਹਦੇ ਸੂਟਾਂ ਜੋਗੇ ਹੈਗੇ ਆ।
ਨਹੀਂ, ਨਹੀਂ,
ਅਸੀਂ ਏਦਾਂ ਨੀ ਗਾ ਵੀ ਇਹ ਵਾਧੂ ਆ, ਵੀ ਉਹਦੇ ਸੂਟਾਂ ਤੇ ਆਈ ਆ।
ਕੋਈ ਨਹੀਂ, ਕੋਈ ਨਹੀਂ।
ਬਥੇਰੇ ਸੂਟ ਬਣਾ ਦਾਂਗੇ, ਨਿਆਣਿਆਂ ਨੂੰ ਬਣਾ ਦਾਂਗੇ ਤੇ ਇਹਨੂੰ ਵੀ ਬਣਾ ਦਾਂਗੇ।
ਫੋਨ ਲਿਆਂਦਾ ਨਾਲੇ ਮੁੰਡੇ ਲਈ, ਵੇਖਿਆ ਕਿ ਨਹੀਂ ਅਜੇ?
ਆਹੋ, ਵਿਖਾਲਦੀ ਆ ਉਹ ਸਾਨੂੰ ਫੋਨ।
ਕਿਉਂ?
ਕੀ ਪਤਾ ਲਿਆਂਦਾ ਕਿ ਨਹੀਂ ਲਿਆਂਦਾ ਤੂੰ।
ਨਹੀਂ, ਲਿਆਂਦਾ ਵਾ, ਲਿਆਂਦਾ ਕਿਉਂ ਨਹੀਂ ਆ?
ਅਜੇ ਤੱਕ ਤੇ ਅਸੀਂ ਵੇਖਿਆ ਚਾਖਿਆ ਨਹੀਂ ਕਿੱਥੇ ਫੋਨ।
ਨਹੀਂ, ਨਹੀਂ, ਕੋਈ ਨਹੀਂ ਆ, ਮੈਂ ਦਿੰਦਾ ਵਾ ਉਹਨੂੰ ਫੋਨ।
ਨਾ ਤੇ ਉਹਨੇ ਭਿਸਤੀ ਕੱਢੀ ਆ ਵੀ ਆਂਦਾ, ਨਾ ਤੂੰ ਹੀ ਉਦਣ ਦਾ ਨਾਂ ਲਿਆ ਵੀ ਮੈਂ ਕਰਨ ਲਈ ਫੋਨ ਆਂਦਾ, ਹੁਣ ਤੂੰ ਕਹਿ ਤਾ ਮੈਂ ਫੋਨ ਆਂਦਾ ਵਾ।
ਨਹੀਂ, ਲਿਆਂਦਾ ਵਾ ਕਰਨ ਲਈ।
ਉਦਣ ਦਾ ਤੇ ਦੱਸਿਆ ਨਹੀਂ ਫੋਨ ਆਂਦਾ।
ਸਾਨੂੰ ਤਾਂ ਕਿਤੇ ਕਿਸੇ ਨੇ ਇੱਕ ਟੌਫੀ ਨਹੀਂ ਵਿਖਾਲੀ, ਫੋਨਾਂ ਦੀਆਂ ਗੱਲਾਂ ਤੇ ਬਾਅਦ ਦੀਆਂ ਰਹਿ ਗਈਆਂ।
ਅੱਜ ਪਤਾ ਲੱਗਾ ਈ ਆ ਵੀ ਫੋਨ ਲਿਆਂਦਾ ਵਾ।
ਵੇਖਾਂ ਕੀ ਪਲਾਲ ਡਈਆਂ ਕਰਨ। ਉਹ ਵੀ ਉਹੋ ਜਿਹਾ ਸੂਟ ਬਣਾ ਕੇ ਲਿਆ ਕੇ ਦਊਂਗਾ। ਚੱਲ ਹਾਂ ਬੱਚੂ, ਬਣਾ ਕੇ ਦੇ ਸੂਟ ਇਹਨੂੰ, ਨਾਲ ਸਾਵਾਂ ਹੀ ਲਾਉਂਗੀ। ਉਹਨੂੰ 100-200 ਦਾ ਵੱਧ ਹੀ ਲਾਉਂਗੀ, ਘੱਟ ਮੈਂ ਵੀ ਨਹੀਂ ਲੈਣੀ। ਤੇ ਨਾਲੇ ਰਹੀ ਗੱਲ ਫੋਨ ਦੀ, ਓਦਾਂ ਭਾਵੇਂ ਮੈਂ ਦੇ ਵੀ ਦਿੰਦੀ, ਹੁਣ ਗੱਲ ਆ ਗਈ ਅੜੀ ਦੀ। ਵੇਹਨੇ ਭਲਾ ਹੁਣ ਇਹ ਮੈਨੂੰ ਫੋਨ ਦਿੰਦਾ ਕਿ ਉਹਨੂੰ ਦਿੰਦਾ ਵਾ, ਪਵਾੜਾ ਪਾਉਣਾ ਹੁਣ ਮੈਂ ਵੀ ਫੋਨ ਤੋਂ। ਵੇਹਨੇ ਹੁਣ ਕਿਹਦੀ ਸਿਮ ਪੈਂਦੀ, ਕਰਨ ਦੀ ਪੈਂਦੀ ਕਿ ਮੇਰੀ ਪੈਂਦੀ ਆ।
ਜੇ ਫੋਨ ਲਿਆਂਦਾ ਸੀ ਤੇ ਤੂੰ ਵਿਖਾ ਲਿਆ ਤੇ ਨਾ ਸਾਨੂੰ ਏਦਾਂ ਹੀ।
ਉਹ ਮੈਂ ਲੱਗਾ ਉਹਨੂੰ ਦੇਣ, ਉਹਨੂੰ ਦੇਣਾ ਵਾ ਹੁਣ ਮੈਂ ਕੱਢ ਕੇ, ਕੋਈ ਗੱਲ ਨਹੀਂ।
ਫੋਨ ਤੇ ਤਾਂ ਹੀ ਵਿਖਾਲੂ ਨਾ ਜੇ ਕਵਲ ਦੇ ਸਾਈਨ ਹੋਣਗੇ ਤੇ, ਕਵਲ ਦੇ ਸਾਈਨਾਂ ਤੋਂ ਬਿਨਾਂ ਤੇ ਹਿੱਲਦਾ ਨਹੀਂ ਇਹ।
ਆਹੋ, ਕਵਲ ਦੇ ਸਾਈਨਾਂ ਦੀ ਬੜੀ ਲੋੜ ਵਾ ਨਾ ਉੱਥੇ ਵੀ ਕਵਲ ਦੇ ਸਾਈਨਾਂ ਤੋਂ ਬਿਨਾਂ ਨਹੀਂ ਹਿੱਲਦਾ। ਭੈਣੇ, ਕਵਲ ਦੇ ਸਾਈਨਾਂ ਦੀ ਨਹੀਂ ਲੋੜ, ਜੇ ਉਹਦੇ ਸਾਈਨਾਂ ਦੀ ਲੋੜ ਹੁੰਦੀ ਤੇ ਮੈਂ ਲੈ ਕੇ ਹੀ ਨਾ ਆਉਂਦਾ ਬਾਹਰੋਂ। ਮੈਂ ਕਿਹੜੇ ਉਹਦੇ ਸਾਈਨ ਕਰਾ ਕੇ ਲੈ ਕੇ ਆਇਆ ਵਾਂ?
ਕੀ ਪਤਾ ਹੁੰਦਾ ਵਾ, ਪੁੱਛ ਕੇ ਦੇਣੀ ਅਗਲੇ ਨੇ ਚੀਜ਼।
ਉਹ ਨਹੀਂ ਪੁੱਛ ਕੇ ਦੇਣੀ ਸਦੈਣੇ, ਨਹੀਂ ਪੁੱਛ ਕੇ ਦੇਣੀ, ਕੋਈ ਨਹੀਂ, ਦਿੰਨਾ ਵਾ ਉਹਨੂੰ ਮੈਂ ਹੁਣ, ਕੋਈ ਗੱਲ ਨਹੀਂ। ਨਾਲੇ ਟੋਫੀਆਂ ਟਾਫੀਆਂ ਸਾਰਾ ਕੁਝ ਦਿੰਨਾ ਵਾ ਕੱਢ ਕੇ ਮੈਂ। ਮੈਂ ਕਿਹਾ ਜੇ ਤੁਸੀਂ ਰਹਿਣਾ ਵਾ, ਮੈਂ ਤਾਂ ਕਰਕੇ ਨਹੀਂ ਦਿੱਤਾ।
ਆਹੋ, ਕਿ ਖਾ ਲੈਣਗੇ, ਰਹਿਣਾ ਵਾ ਇਹਨਾਂ ਨੇ।
ਆਹੋ, ਖਾ ਲੈਣਗੇ ਇੱਥੇ, ਤੁਹਾਡੇ ਲਈ ਵੱਖਰਾ ਲਿਆਇਆ ਮੈਂ, ਕੋਈ ਗੱਲ ਨਹੀਂ। ਆ ਵੀ ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ। ਚੱਲ ਮੈਂ ਪੱਠਾ ਦੱਥਾ ਵੇਖ ਆਵਾਂ, ਠੀਕ ਆ? ਚੁੱਪ ਕਰ ਜਾ ਹੁਣ ਮੇਰੀ ਭੈਣ, ਠੀਕ ਆ?
ਵੇਖ ਲਓ।
ਆਹੋ।
ਮੈਂ ਪਾਣੀ ਲਿਆਵਾਂ ਘੁੱਟ ਤੇਰੇ ਵਾਸਤੇ? ਮੈਂ ਪਾਣੀ ਲੈ ਕੇ ਆਉਣੀ ਆ ਫਿਰ।
ਮੈਂ ਵੀ ਜਰਾ ਕੁ ਵੇਖ ਆਵਾਂ ਕੋਈ ਬਾਹਰੋਂ।
ਕਵਲੇ, ਜੇ ਤੂੰ ਸ਼ੇਰ ਆ ਨਾ, ਤੇ ਮੈਂ ਵੀ ਸਵਾ ਸ਼ੇਰ ਆ। ਜੇ ਤੇਰੀਆਂ ਨੇਰੀਆਂ ਨਾ ਲਿਆਤੀਆਂ ਨਾ, ਤੇ ਤੂੰ ਕੀ ਆਖੇਂਗੀ? ਤੇਰੇ ਹੁਣ ਪੁੱਠੇ ਦਿਨ ਸ਼ੁਰੂ ਹੋ ਗਏ ਆ।